ਇਵੇਂ ਦੀ ਹੋ ਗਈ ਜਿਵੇਂ ਪੁਰਾਣੇ ਵਕਤਾਂ ਦੇ ਵਿੱਚ ਕੋਈ ਬੰਦੇ ਨੂੰ ਸ਼ਰਤਾਂ ਲਾਉਣ ਦੀ ਆਦਤ ਸੀ। ਸ਼ਰਤਾਂ ਲਾਉਣ ਦੀ ਆਦਤ ਸੀਗੀ ਤਾਂ ਉਹਨੇ ਦੋ ਜਣੇ ਜਾਂਦੇ ਸੀ, ਉਹਨੇ ਫਿਰ ਇੱਕ ਨਾ ਗੱਡੀ ਦੇ ਥੱਲੇ ਕੋਈ ਬਿੱਲਾ ਆ ਕੇ ਮਰ ਗਿਆ। ਮਰ ਗਿਆ ਅਤੇ ਬਿੱਲਾ ਚੱਕ ਕੇ ਉਹਨਾਂ ਨੇ ਆਪਣੇ ਰੇਹੜੇ 'ਤੇ ਰੱਖ ਲਿਆ ਅਤੇ ਉਹ ਜਿਹੜਾ ਸ਼ਰਤ ਲਾਉਣ ਦੀ ਆਦਤ ਸੀ ਉਹ ਕਹਿੰਦਾ, ਲੈ ਵੀ ਬਿੰਦਰਾ, ਇਹ ਸ਼ਾਹ ਸ਼ਾਹ ਮਰ ਗਿਆ। ਉਹ ਕਹਿੰਦਾ, ਨਹੀਂ, ਬਿੱਲਾ। ਕਹਿੰਦਾ, ਤੂੰ ਸ਼ਰਤ ਲਾ ਲਾ। ਪੁਰਾਣੇ ਟਾਈਮਾਂ ਦੇ ਵਿੱਚ ਸੌ ਸੌ ਰੁਪਏ ਦੀ ਸ਼ਰਤ ਲਾ ਲਈ ਅਤੇ ਬਿੱਲੇ ਨੂੰ ਪੂਛੋਂ ਚੱਕਿਆ ਅਤੇ ਰੇਹੜੇ ਦੇ ਉੱਤੇ ਰੱਖ ਕੇ ਘਰ ਲੈ ਆਏ। ਜਿਹੜੇ ਸਰਦਾਰ ਕੋਲ ਕੰਮ ਕਰਦੇ ਸੀ, ਉੱਥੇ ਚੱਲ ਗਏ। ਜਿਹੜਾ ਸ਼ਰਤਾਂ ਲਾਉਂਦਾ ਉਹਦਾ ਨਾਂ ਭੂਪਾ ਸੀ। ਉਹ ਕਹਿੰਦਾ, ਸਰਦਾਰ ਜੀ, ਫੇਰ ਸ਼ਰਤ ਲੱਗ ਗਈ। ਪਹਿਲਾਂ ਤਾਂ ਸਰਦਾਰ ਨੇ ਗਾਲਾਂ ਕੱਢੀਆਂ ਚਾਰ ਪੰਜ ਤੇ ਤੂੰ ਸ਼ਰਤਾਂ ਲਾਉਣੋਂ ਤੂੰ ਹਟਦਾ ਨਹੀਂ। ਫਿਰ ਕਹਿੰਦੇ, ਚੱਲ ਤੂੰ ਦੱਸ ਸ਼ਰਤ ਕੀ ਲਾਈ? ਕਹਿੰਦਾ, ਸ਼ਰਤ ਇਹ ਲਾਈ ਸਰਦਾਰ ਜੀ ਵੀ ਮੈਂ ਕਹਿੰਦਾ ਇਹ ਸ਼ਾਹਾ ਆ ਅਤੇ ਬਿੰਦਰ ਕਹਿੰਦਾ ਇਹ ਬਿੱਲਾ ਆ, ਤੁਸੀਂ ਦੱਸੋ ਕੀ ਆ? ਸਰਦਾਰ ਨੇ ਸੋਚਿਆ ਵੀ ਇਹ ਮਾਤੜ ਬੰਦਾ ਆ, ਚੱਲ ਇਹਨੂੰ ਬਚਾ ਲੈਂਦਾ। ਉਹਨੇ ਸਾਈਡ 'ਤੇ ਕੀਤਾ ਕਰਕੇ ਕਹਿੰਦਾ ਕਹਿੰਦਾ ਭੂਪਿਆ, ਗੱਲ ਸੁਣ, ਤੂੰ ਸ਼ਰਤ ਹਾਰ ਜਾਣਾ ਕਿਉਂਕਿ ਇਹ ਸ਼ਾਹ ਨਹੀਂ, ਬਿੱਲਾ ਆ। ਕਹਿੰਦਾ, ਸਰਦਾਰ ਜੀ, ਹਰੂੰ ਤਾਂ ਤਾਂ ਜੇ ਮੈਂ ਮੰਨੂ, ਮੈਂ ਮੰਨਣਾ ਹੀ ਨਹੀਂ ਵੀ ਇਹ ਸ਼ਾਹ ਆ, ਭਾਵੇਂ ਤੁਸੀਂ ਕਹੀ ਜਾਓ। ਉਹ ਹਿਸਾਬ ਅੱਜ ਕੱਲ੍ਹ ਦਾ ਆ ਵੀ ਕੋਈ ਕਿਸੇ ਦੀ ਕੋਈ ਨਹੀਂ ਸੁਣਦਾ, ਨਾ ਕੋਈ ਮੰਨਦਾ ਆ। ਅਤੇ ਇਸ ਕਰਕੇ ਇਹ ਪੁਰਾਣੀਆਂ ਕਹਾਵਤਾਂ ਜਿਹੜੀਆਂ ਅੱਜ ਦੇ ਸਮੇਂ 'ਤੇ ਸੈੱਟ ਹੋਣ ਡਈਆਂ। Thank you.